ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਕਹਿੰਦੇ ਨੇ ਪੋਰ ਇੰਨੀ ਮਾਂ ਖਾਧੀ, ਇਹ ਕਹਾਵਤ ਕਦੋਂ ਬੋਲੀ ਜਾਂਦੀ ਹੈ, ਜ਼ਰੂਰ ਦੱਸਿਓ ਮੈਨੂੰ, ਠੀਕ ਹੈ, ਕਮੈਂਟਾਂ ਦੇ ਜ਼ਰੀਏ, ਤਾਂ ਕਿ ਪਤਾ ਲੱਗਦਾ ਰਹੇ ਕਿ ਕਿੰਨੀ ਕੁ ਨੌਲੇਜ ਹੈ। ਸੋ ਵੀਡੀਓ ਇਸ ਕਰਕੇ ਸਟਾਰਟ ਕਰੀ ਆ। ਟਾਈਮ ਹੋ ਗਿਆ ਜੀ ਸਾਡਾ ਨੀਅਰ ਅਬਾਊਟ 10-11 ਕੁ ਵੱਜ ਗਏ, ਠੀਕ ਹੈ। ਹਾਂਗ ਕਾਂਗ ਜਾਣ ਲਈ ਤਿਆਰੀਆਂ ਜਿਹੜੀਆਂ ਕਿ ਤੁਹਾਨੂੰ ਪਤਾ ਹੀ ਹੈ ਚੱਲ ਰਹੀਆਂ ਜੀ। ਹੁਣ ਥੋੜ੍ਹੇ ਦੇ ਵੇਲਾ ਵਿੱਚ ਪਾਪਾ ਨੇ ਸਾਤੋਂ ਹੋ ਜਾਣਾ ਦੂਰ, ਭਾਵ ਐਂ ਆ ਵੀ ਫਲਾਈਟ ਚੱਲ ਜਾਣਾ ਆਪਣਾ ਦਿੱਲੀ ਨੂੰ, ਦਿੱਲੀ ਤੋਂ ਫਿਰ ਫਲਾਈਟ ਫੜਨਗੇ ਹਾਂਗਕਾਂਗ ਦੀ, ਫਿਰ 7 ਦਿਨਾਂ ਤੋਂ ਬਾਅਦ ਘਰ ਨੂੰ ਆ ਜਾਣਗੇ ਪੂਰਾ ਇੰਜੋਏ ਕਰਕੇ। ਨਾਲ ਪਾਪਾ ਜੀ ਜਾ ਰਹੇ ਆ, ਦੋਹੇ ਦਾਦੇ ਦਾ ਜਾ ਰਹੇ ਆ, ਕਹਿਣ ਦਾ ਭਾਵ ਐਦਾਂ। ਸੋ ਮੈਂ ਕੁਝ ਨਾ ਕਰਾਂ ਐਦਾਂ ਤਾਂ ਹੋ ਨਹੀਂ ਸਕਦਾ, ਤੁਹਾਨੂੰ ਪਤਾ ਹੀ ਹੈ ਜੀ। ਫਿਰ ਕੇਕ ਬਣਾਇਆ, ਕੇਕ ਕਟਾਵਾਂਗੇ, ਦੇਖਾਂਗੇ ਕਿੱਦਾਂ ਦਾ ਕੀ ਕੁਝ ਹੁੰਦਾ, ਕਿਉਂਕਿ ਘਰ ਦੇ ਵਿੱਚ ਬਣੀ ਹੋਈ ਚੀਜ਼ ਸਭ ਨਾਲੋਂ ਬੈਸਟ ਤੇ ਹੱਥਾਂ ਦੇ ਨਾਲ ਪਿਆਰ ਦੇ ਨਾਲ ਬਣਾਈ ਹੋਈ ਚੀਜ਼ ਵਾਹਿਗੁਰੂ ਸਭ ਨਾਲੋਂ ਬੈਸਟ ਹੁੰਦੀ ਆ। ਸੋ ਇੰਸਟਾਗ੍ਰਾਮ ਪੇਜ, ਫੇਸਬੁੱਕ ਪੇਜ ਨੂੰ ਜ਼ਰੂਰ ਤੁਸੀਂ ਫੋਲੋ ਕਰਿਓ, ਤੁਸੀਂ ਕਰਦੇ ਨਹੀਂ, ਪਤਾ ਨਹੀਂ ਕੀ ਗੱਲ ਹੈ। ਹਾਂ, ਤੇ ਦੂਸਰੀ ਗੱਲ ਇਹ ਹੈ ਕਿ YouTube ਨੂੰ ਵੀ ਸਬਸਕ੍ਰਾਈਬ ਕਰੋ। ਹੌਲੀ ਹੌਲੀ ਚੱਲ ਰਹੇ ਹਾਂ, ਜਿੰਨੀ ਮਿਹਨਤ ਕਰਦੇ ਹਾਂ ਉਸ ਹਿਸਾਬ ਨਾਲ ਤਾਂ ਘੱਟ ਹੀ ਹੋ ਰਹੇ ਹਾਂ, ਪਤਾ ਨਹੀਂ ਕੀ ਗੱਲ ਆ। ਚਲੋ ਕੋਈ ਗੱਲ ਨਹੀਂ, ਮਿਹਨਤ ਜਾਰੀ ਹੈ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਠੀਕ ਹੈ। ਸੋ ਹੁਣ ਆਪਾਂ ਚੱਲਦੇ ਹਾਂ ਜੀ ਰਸੋਈ 'ਚ ਨੂੰ, ਕਰਦੇ ਹਾਂ ਜੀ ਫਿਰ ਤਿਆਰੀ ਥੋੜ੍ਹੀ ਜਿਹੀ ਕੇਕ ਕੂਕ ਦੀ, ਰੱਖਣਾ ਨਹੀਂ ਹੈਗਾ, ਤਾਂ ਹੀ ਘਟਾਵਾਂਗੇ ਆਪਾਂ। ਓਕੇ ਫਿਰ। ਇੱਧਰ ਸਾਡਾ ਵਿਚਾਰਾ ਜਿਹੜਾ ਬੈਗ ਆ ਉਹਨੂੰ ਕਰ ਰਹੇ ਆ ਜੀ ਰੈਪ। ਮਾਸੀ ਨੇ ਇੱਥੇ ਲਾਉਣੀਆਂ ਜਿੰਦੀਆਂ, ਇਸ ਕਰਕੇ ਮਾਸੀ ਕਰਦੀ ਆ ਜੀ ਚੈੱਕ। ਉੱਧਰ ਪਾਪਾ ਨੇ ਖਾ ਲਈ ਰੋਟੀ, ਠੀਕ ਆ, ਮੰਮੀ ਦੇ ਰਹੀ ਆ। ਉੱਧਰ ਸ਼ੁਭ ਨਾਲ ਪਾਪਾ ਜੀ ਖੇਡ ਰਹੇ ਆ, ਉਹਨਾਂ ਦੇ ਹੱਥ 'ਚ ਹੈਗੀ ਆ ਜਿੰਦੀ, ਠੀਕ ਹੈ, ਜਿਹੜੀ ਕਿ ਸ਼ੁਭ ਦੀ ਕਟਾਈ ਕਰੂਗੀ, ਠੀਕ ਹੈ। ਤੇ ਹੁਣ ਕੱਢਾਂਗੇ ਜੀ ਅਸੀਂ ਆਪਣਾ ਕੇਕ। ਲਾਈਟ ਗਈ ਭੱਜ, ਇਸ ਕਰਕੇ ਮੈਂ ਰੱਖਤਾ ਸੀ ਇੱਥੇ। ਯੰਮੀ ਯੰਮੀ। ਤੇ ਨਾਲ ਰੱਖਾਂਗੇ ਜੀ ਅਸੀਂ ਨਾਈਫ। ਨਾਈਫ ਤਾਂ ਮੈਂ ਐਦਾਂ ਹੀ ਰੱਖਾਂਗੀ। ਹੁਣ ਲਵਾਂਗੇ ਜੀ ਕੌਲੀ, ਇਹਦੇ ਵਿੱਚ ਵੀ ਚਮਚੇ ਰੱਖਣੇ ਅਤੀ ਅਤੀ ਜ਼ਰੂਰੀ ਹੈ।
ਜੈਸਮੀਨ।
ਕੋਈ ਨਾ, ਬੈਠੇ ਰਹੋ ਜਿੱਥੇ ਬੈਠੇ ਆ।
ਔਰ ਉਹੀ ਤਾਂ ਸਾਰੇ ਦਾ ਕੱਪੜੇ ਭਿੱਜ ਗਏ ਸਾਰੇ।
ਨਹੀਂ ਨਹੀਂ, ਕੋਈ ਨਹੀਂ। ਮੰਮੀ, ਸਕੈਚ ਪੈਨ ਕਿੱਥੇ ਹੈ ਭਲਾ? ਲੋ ਮੈਂ ਲਿਖਾਂ ਫਿਰ। ਮੇਰੇ ਹੱਥਾਂ ਨਾਲ ਲਿਖਾਉਣਾ ਚਾਹੁੰਦੇ ਆ ਇਹ, ਮੈਂ ਲਿਖ ਦਵਾਂ। ਮਾਸੀ, ਕੋਈ ਸਕੈਚ ਪੈਨ ਦਿਓ। ਕਲਰ, ਕਲਰ, ਹਾਂ, ਕੋਈ ਸਕੈਚ ਪੈਨ ਦੇ ਦਿਓ, ਮੈਂ ਲਿਖ ਦਵਾਂ ਇਹਦੇ ਪਰ। ਅਵਤਾਰ ਸਿੰਘ ਲਿਖਣਾ ਕਿ ਪਰਸੋਤਮ ਸਿੰਘ ਲਿਖਣਾ ਹੈ? ਪਾਪਾ ਜੀ ਦਾ ਨਾਮ ਲਿਖ ਦਵਾਂ? ਲਿਆਓ।
ਹੱਟੀ ਸਾਈਡ ਨੂੰ ਗਰਮੀ ਬਹੁਤ ਆ।
ਹਾਏ ਹਾਏ, ਵਾਹ ਜੱਟ ਟੈਟਾ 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 ਟੈਟਾ।
ਸਤਨਾਮ ਵਾਹਿਗੁਰੂ। ਇੱਥੇ ਲਿਖ ਦਿਓ ਅਵਤਾਰ ਸਿੰਘ।
ਹਾਂ।
Son of Atma Singh, son of Nand Singh.
ਲਿਆਓ ਸ਼ੋ।
ਟੱਬਰ ਦੇ ਨਾਲ ਲਿਖ ਦਿਓ।
ਨਾ, ਪਾਪਾ ਨਹੀਂ
ਲੈ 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 ਲੈ।
ਲਿਆਓ ਜੀ, ਲਾ ਦੀ ਜਿੰਦੀ ਇੱਥੇ। ਇਹ
ਕਿੱਥੇ ਲਾਉਣੀ ਹੈ ਜਿੰਦੀ ਸ਼ੁਭ, ਕਿੱਥੇ ਲਾਉਣੀ ਆ? ਪਾਪਾ ਤੇ ਮੈਂ ਚੱਲੇ ਰੋਪੜ ਨੂੰ ਆ। ਦੇਖੀ ਲੈ ਜਵਾਬ, ਜਵਾਬ।
ਤੈਂ ਜਾਣਾ ਸ਼ੂਰੀ ਤੇ? ਪਾਪਾ ਨਾਲ ਜਾਣਾ?
ਇਹ ਆਏਂ ਵੀ ਖੁੱਲ ਜਾਂਦੇ ਆ, ਆਏਂ ਖੋਲ ਕੇ ਨਾ ਆਏਂ ਚੋਰੀ ਹੋ ਜਾਂਦੀ ਕਈ ਵਾਰ ਆਏਂ। ਇੱਥੇ ਤੇ ਹੱਥ ਪਾਉਣਾ ਇਹਨੂੰ, ਵਿੱਚ ਤੇ ਕੱਢ ਕੇ ਸਮਾਨ ਇਹਨੂੰ ਫੇਰ ਆਏਂ ਨੇੜੇ ਲਾ ਦੇਣਾ। ਹੁਣ ਐ ਨੇੜੇ ਲੱਗਣੀ ਨਹੀਂ ਹੈਗੀ ਇਹ।
ਪਿਛਲੀ ਵਾਰ
ਉਹਨੇ ਆਪੇ ਕਰ ਲੈਣਾ ਜਾ ਕੇ ਨਾ।
ਪਿਛਲੀ ਵਾਰੀ ਪ੍ਰਿਤਪਾਲ ਚਾਚੇ ਦੀ ਖੋ ਗਈ ਤੀ ਜਿੰਦੀ, ਉਹਨੇ ਤੋੜਿਆ ਤਾਂ, ਹਾਂ, ਚਾਬੀ ਖੋ ਗਈ ਤੀ ਮਤਲਬ।
ਪੈਨ ਕਿੱਥੇ ਆ?
ਉਹ ਇੱਥੇ
ਉਹ ਕਲਰ ਲਿਆ ਦੇਣਾ ਤਾਂ ਕੋਈ ਕਰਨ ਦੇ ਕਲਰਾਂ ਚੋਂ।
ਇਹਦੇ ਪਰ ਬੜੇ ਬੜੇ ਅੱਖਰਾਂ 'ਚ ਲਿਖ ਦੇ।
ਕਲਰ।
ਇੰਗਲਿਸ਼ ਚ ਲਿਖਾਂਗੇ ਮਾਸੀ।
ਟਾਈਮ ਤੇ ਨਾ ਕੁਛ ਨਹੀਂ ਮਿਲਦਾ।
ਮੈਂ ਕਹਿੰਦੀ ਕਰਨ ਦੇ ਕਲਰਾਂ ਦੇ ਬਾਕਸ ਚੋਂ ਕਲਰ ਦੇ ਦਿਓ।
ਕਿੱਥੇ ਰੱਖਣਾ ਡੱਬਾ ਉਹਦਾ?
ਉਹ ਥੱਲੇ ਉੱਥੇ ਜਿੱਥੇ ਆਪਾਂ ਬੈਠਦੇ ਆ।
ਉਹਦਾ ਕਿਹੜਾ ਖੁੱਲ੍ਹਾ?
ਨਹੀਂ ਤੇ ਪਾਪਾ ਕਿਵੇਂ ਤੁਰਦੇ?
ਛੋਟੇ ਛੋਟੇ ਜਿਹੇ ਲੱਗੀ ਜਾਂਦੇ, ਚੱਲ ਦੇਖੀ ਜਾਊ।
ਪੂਰੇ ਪੂਰੇ।
ਤੁਹਾਡਾ ਆਧਾਰ ਕਾਰਡ ਤੁਹਾਡੇ ਕੋਲ ਹੈਗਾ?
ਚੱਲ ਇਹਦੇ ਨਾਲ ਲਿਖ ਦੇਵਾਂ, ਦੇਖਿਓ ਪੈਨ ਨਾਲ।
ਹਾਂ, ਲਿਖ ਦਿਓ, ਲਿਖ ਦਿਓ।
ਲਿਆ ਮਾਸੀ।
ਇਹਨੂੰ ਬੱਖੀ ਭਾਰੇ ਪਾਓ।
ਮੈਂ ਨਹੀਂ ਬੱਖੀ ਬਾਹਰ ਬਹਿਣਾ, ਮੈਂ ਤਾਂ ਇੱਕ ਨਹੀਂ ਬਹਿਣਾ।
ਅਵਤਾਰ ਸਿੰਘ ਲਿਖ।
ਆਹ ਲੈ ਫੜੀ ਯਾਰ ਚਾਬੀ, ਉਹਦੇ ਚ ਪਾ ਦੇ। ਪਾਪਾ ਨੂੰ ਦੇ ਦੇ ਪੁੱਤ, ਪਾਪਾ ਨੂੰ ਦੇ ਦੇ। ਪਾਪਾ ਨੇ ਨਾਲ ਲੈ ਜਾਣੀ। ਦੇ ਦੇ ਪਾਪਾ ਨੂੰ, ਸੋਹਣਾ ਨਹੀਂ ਪੁੱਤ, ਦੇ ਦੇ, ਦੇ ਦੇ।
ਫੇਰ ਤਾਂ ਫਟਿਆ ਵਾ।
ਪਾਪਾ ਜੀ।
ਹਾਂ।
ਹੋਰ ਦੋ ਕੱਢ ਕੇ।
ਅੱਛਾ।
ਲੋਟ ਲਿਖ, ਲੋਟ ਹੈ ਨਾ, ਪਤਾ
ਇੱਥੇ ਦੋ, ਹਾਂ।
ਹਾਂ, ਸੋਹਣੇ ਆ।
ਖੁੱਲ੍ਹੇ ਖੁੱਲ੍ਹੇ ਅੱਖਰਾਂ 'ਚ, ਬੜੇ ਬੜੇ 'ਚ ਲਿਖਦੀ ਹੈ ਨਾ।
ਹਾਂ।
ਆਪਣਾ ਹੋਰ ਸਮਾਨ ਦੇਖ ਲਓ ਤੁਸੀਂ, ਕੁੜੀ ਮਗਰ ਨਾ ਫਿਰੋ ਇੰਨੇ।
ਚਾਰਜਿੰਗ ਲੀਡ ਆ।
ਇੱਥੇ ਲਿਖ ਦੇਣਾ ਤਾਂ ਸਿੰਘ।
ਬੜਾ ਨਹੀਂ ਨਾ ਲਾਉਣਾ ਨਾ।
ਲੈ।
ਛੋਟਾ ਲਾ ਦੋ ਇੰਨਾ ਕੁ ਕੱਟ ਕੇ।
ਬੜਾ ਹੀ ਲੱਗਣਾ।
ਬਣਦਾ ਪਲਾਨ ਮੇਰਾ।
ਬੜਾ ਕਾਹਤੇ ਲੱਗਣਾ ਹੈ?
ਵੀ ਬੜਾ ਨਹੀਂ ਲੱਗੂਗਾ ਉਰੇ?
ਇਹਨਾਂ ਨੂੰ ਮੈਂ ਜਾਣਾ, ਤੁਸੀਂ ਤਿਆਰੀ ਕਰੋ, ਬਹੁਤ ਆ।
ਹਾਂ।
ਮੈਂ ਜਾਣਾ ਉੱਥੇ ਵੇਲੇ।
ਮੌਸਮ ਵੀ ਖਰਾਬ ਆ।
ਤੁਸੀਂ ਇੱਥੇ ਜੇ ਆਪਣਾ ਪ੍ਰੋਜੈਕਟ ਦਾ ਕਰੋ ਜਿਹੜਾ ਇੱਥੇ ਜੇ ਲਾ ਦਵਾਂ ਇਹਨੂੰ ਉਰੇ ਦੇਖਤਾ ਬਾਈ।
ਹਾਂ, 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 ਬਸ ਠੀਕ ਹੈ।
ਵਿੱਚ ਲਾ ਦਿਓ ਇਹਨੂੰ ਪੈਕ ਕਰਕੇ।
ਚਲੋ।
ਕਲਰ ਭੈੜਾ ਭੜਕੀਲਾ ਜਿਹਾ ਆਪਣਾ ਲੱਗੇ ਦਿਖਣਾ ਪਿਆ ਸਭ ਤੇ।
ਹਾਂ, ਵੈਸੇ ਵੀ ਨਿਸ਼ਾਨੀ, ਚਲੋ।
ਤੇ ਉਹ ਚਾਰਜਰ।
ਓਹ ਮੰਮੀ।
ਬੈਲਟ ਵਿੱਚ ਪਾ ਦਿੱਤੀ।
ਇੱਕ ਮਿੰਟ ਆਇਓ, ਕੇਕ ਕੇਕ ਸਾਰਾ ਕੁਝ ਤਿਆਰ ਕਰਤਾ ਕਿ ਛੋਟਾ ਜਿਹਾ ਟੇਬਲ ਦੇ ਦਿਓ, ਉਹਦੇ ਉੱਪਰ ਰੱਖ ਦੇਵਾਂ, ਖੁਸ਼ ਹੋ ਜੂਗੇ ਸਾਰੇ ਜਾਣੇ।
ਉਹਨਾਂ ਨੂੰ ਕਰਨਾ ਸੀ ਥੋੜ੍ਹਾ ਜਿਹਾ।
ਕੋਈ ਟੇਬਲ,
ਮੈਂ ਤਾਂ ਬੈਲਟ ਪਾਤੀ ਪਾਈ ਦੀ।
ਉਹ ਪਈ ਹੈ ਸਾਹਮਣੇ।
ਛੋਟਾ ਜਿਹਾ ਟੇਬਲ ਕਿੱਥੇ ਆ ਭਲਾ? ਉਹੀ ਲੈ ਲਓ, ਪਰ ਨਹੀਂ, ਉਹ ਤਾਂ ਜ਼ਿਆਦਾ ਨੀਵਾਂ ਹੋ ਜਾਣਾ।
ਕੁਰਸੀ ਪਰ ਰੱਖ ਲਓ।
ਕੁਰਸੀ ਪਰੇ ਰੱਖ ਲੈਂਦੇ ਆ। ਹਾਂ, ਆ ਛੋਟੇ ਪਾਪਾ ਜੀ ਫਿਰਦੇ ਆ। ਹਾਂਜੀ ਪਾਪਾ ਜੀ, ਹਾਂਜੀ, ਆ ਛੋਟੇ ਪਾਪਾ ਜੀ ਫਿਰਦੇ ਆ ਜੀ ਪਿੱਛੇ।
ਤੇ ਬੇਟੇ ਆ।
ਚਾਹ ਪੀਂਦੇ ਆ? ਤੂੰ ਮੈਂ ਪੀ ਲੂੰਗੀ ਪ੍ਰੀਸ਼, ਤੂੰ ਨਾ ਪੀ। ਲੈ ਲੈ, ਬਾਬੂ ਸਿੰਘ ਡਾਨ ਆ ਚੁੱਕਾ ਹੈ। ਦਾਦੂ ਕਿੱਥੇ ਆ? ਹੈ ਖੇਤਾਂ 'ਚ?
ਨਹੀਂ ਤਾਂ।
ਅੱਛਾ, ਹੇਠਾਂ ਏ, ਮੈਨੂੰ ਸੁਣਿਆ ਕਹਿੰਦਾ ਖੇਤਾਂ 'ਚ।
ਫਿਰ ਮੈਂ ਜਾਂਦਾ
ਉਹਨੂੰ ਫਿਰ ਜਦ ਆਪਾਂ ਨੇ
ਚਲੋ ਜੀ, ਕਰ ਲਈ ਤਿਆਰੀ, ਚੱਲਦੇ ਆਂ ਜੀ ਫਿਰ ਲੈ ਕੇ ਇਹਨੂੰ। ਉਹ ਮੱਖੀਆਂ ਨੇ ਕਿਤਾ ਹਟਦੀਆਂ ਸਾਡੀਆਂ। ਕਿੱਥੇ ਰੱਖਣਾ ਫਿਰ ਇਹਨੂੰ?
ਦੇ ਦੇ ਕਿਹੜਾ।
ਉੱਥੇ ਰੱਖ ਪਾਪਾ ਜੀ ਕੋਲ।
ਅੱਛਾ, ਪਾਪਾ ਜੀ ਦੇ ਕੋਲ ਇਹਨੂੰ ਰੱਖਦੇ ਆਪਾਂ। ਪਾਪਾ।
ਆਉਂਦਾ ਮੈਂ।
ਆ ਜਾਓ ਫਿਰ।
ਕਰੋ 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 ਕਰੋ।
ਆ ਜਾਓ, ਇੱਕ ਮਿੰਟ ਲੱਗਣਾ।
ਮੈਂ ਕਹੀ ਜਾਂਦੇ ਆ, ਰੱਖੋ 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 ਰੱਖੋ।
ਇੱਕ ਪਾਸੇ ਥੋੜਾ ਦਿਮਾਗ।
ਰੱਖੋ ਇਹਨੂੰ ਸੈੱਟ ਕਰਕੇ।
ਇਹਦੇ ਪਰ ਟੇਬਲ ਕਿੱਥੇ ਗਿਆ?
ਟੇਬਲ ਨੀਚੇ ਗਏ।
ਬਸ ਆ ਹੁਣ ਮੈਂ ਵੀ ਲਿਆਉਣਾ, ਦੇਖੋ ਟੇਬਲ ਇੱਕ ਮਿੰਟ ਚ ਆ ਗਿਆ।
ਚੱਕ ਲਿਓ ਫਿਰ। ਉਹ ਛੋਟਾ ਟੇਬਲ ਅਸੀਂ ਦੇ ਕੇ ਆਏ ਤੇ ਜਿਹੜਾ ਚਾਚਾ ਮਾਸੀ ਚਾਚਾ ਲੈਣ ਗਿਆ।
ਤੇ ਪਾਪਾ ਜੀ ਨੇ ਘਟਾਉਣਾ।
ਪਾਪਾ ਤੇ ਪਾਪਾ ਜੀ ਦੋਹੇ ਕੱਟੂਗੇ।
ਹਾਂ, ਟੇਬਲ ਕਾਹਤੇ ਨਹੀਂ ਹੈਗਾ ਲਿਆ ਚਾਦਰ ਲੈ ਇਹਦੇ ਪਰ ਰੱਖ ਚਾਦਰ।
ਹਾਂ।
ਕੱਢਿਆ
ਚਾਦਰ।
ਦੋ ਕੱਪੜਾ ਦੇ ਪਰ ਲਿਆ ਕੇ।
ਚਾਦਰ ਨਹੀਂ ਆਉਣੀ।
ਉਹ ਤੌਲੀਆ ਦੇ ਦੋ।
ਕੋਈ ਉਹ ਪਿਆ ਤੌਲੀਆ, ਉਹ ਪਿਆ।
ਆਹ ਰੱਖ ਲਓ ਕੈਰਮ ਬੋਰਡ। ਕੈਰਮ ਬੋਰਡ ਉੱਪਰ ਰੱਖੋ ਜਣੀ।
ਕਾਰ ਨੂੰ ਮੈਂ ਓਹੋ ਹੋ ਓਹੋ, ਇਹ ਹਾਲ ਹੈ।
ਓਹੋ ਓਹੋ, ਬਸ ਆਪਣਾ ਹੀ ਮਾਮੂ।
ਲੈ
ਮੰਮੀ, ਤੁਸੀਂ ਮਾੜੇ ਪਿੱਛੇ ਦੇ ਪਰਦੇ ਸੈੱਟ ਕਰਿਓ।
ਆ ਗਿਆ।
ਨਹੀਂ, ਇਹਦੇ ਪਰ ਲੋਟ ਨਹੀਂ ਆਉਣਾ ਜੀ, ਇਹਦੇ ਪਰ ਲੋਟ ਆਊ।
ਉਹ ਆ ਗਿਆ ਲੋਟ ਇੱਧਰ ਆ ਬਣ ਗਿਆ।
ਨਾ ਛੱਡ ਦੇ।
ਮੈਂ ਤੁਹਾਨੂੰ ਕਹਿੰਦੀ ਐ ਲੋਟ ਆਉਣਾ। ਰੱਖ ਚੱਕੋ, ਚੱਕੋ ਤਾਂ ਸੀ।
ਬਸ ਠੀਕ ਹੈ ਯਾਰ ਤੈਨੂੰ।
ਉਹ ਚੱਕ ਲਓ ਯਾਰ, ਚਾਚੀ ਮਾਸੀ ਦੀ ਵੀ ਗੱਲ ਮੰਨ ਲਿਆ ਕਰੋ ਕੋਈ। ਚੱਲ।
ਜਾਂ ਗੀਟੀਆਂ ਲਾਓ ਪਹਿਲਾਂ, ਇੱਥੇ ਕੈਰਮ ਬੋਰਡ ਖੇਡ ਲੈਂਦੇ
ਮਾ ਮਾਸੀ ਮੜੇ ਪਿੱਛੇ ਦੇ ਪਰਦੇ ਸੈੱਟ ਕਰਿਓ।
ਬਾਕੀ।
ਬਾਬੂ ਓਏ, ਸਕੂਲ ਨਹੀਂ ਗਿਆ ਤੂੰ?
ਚਲੋ।
ਛੁੱਟੀ ਹੈ।
ਅਗਲੇ ਦਾ ਦਾਦਾ ਚੱਲਿਆ ਬਾਹਰ ਨੂੰ, ਅੱਜ ਉਹਨੇ ਸਕੂਲ ਜਾਣਾ ਤਾਂ।
ਅੱਛਾ, ਕਰਨ ਦਾ ਵੀ ਗਿਆ ਤਾਂ ਚੱਲਿਆ ਦਾਦਾ, ਕਰਨ ਦਾ ਪਾਪਾ ਵੀ ਚੱਲਿਆ।
ਕਰਨ ਦੀ ਤਾਂ ਪੜ੍ਹਾਈ ਬੋਰਡ
ਇਹਨੂੰ ਤਾਂ ਛੁੱਟੀ ਆ ਕਿਉਂਕਿ ਭੈਰੋ ਮਾਜਰੇ ਵਾਲੇ ਬਾਬਾ ਜੀ ਦਾ ਅੱਜ ਭੋਗ ਹੈ, ਫਿਰ ਭੈਰੋ ਮਾਜਰੇ ਵਾਲੇ ਸਕੂਲ ਸਾਫ ਛੁੱਟੀ ਕਰਤੀ।
ਠੀਕ ਠੀਕ ਠੀਕ, ਚਲੋ।
ਠੀਕ ਹੈ।
ਫਿਰ ਸ਼ੁਭ ਤਾਂ ਰਹਿਣ ਦੂਗੀ ਖਾਣ ਨੂੰ, ਮੈਂ ਹੀ ਖਾ ਲੂੰਗੀ। ਕਾ ਖਾਣਾ ਹੈ? ਕਿਹੜੇ ਮੂੰਹ ਨਾਲ?
ਆ ਕੀ ਕਰਦੀ ਆ?
ਪਾਪਾ ਜੀ ਨੂੰ, ਪਾਪਾ ਜੀ ਕੱਟੋ।
ਪਾਪਾ ਨੂੰ ਤਾਂ ਆ ਜਾਣ ਦੋ, ਪਾਪਾ ਨਾਲੇ ਕੱਟੂਗੇ।
ਅੱਛਾ,
ਪਾਪਾ ਜੀ ਦਾ ਹੱਥ ਫੜ ਕੇ। ਹਾਏ ਹਾਏ, ਇੱਕ ਵਾਰ ਮੈਂ ਵੀ ਇੱਕ ਵਾਰ
ਮੈਂ ਕਹਿੰਦੀ ਮੈਂ ਵੀ ਕੱਟੂ ਇੱਕ।
ਸਾਡੇ 2 ਮਿੰਟ।
2 ਮਿੰਟ ਆਈ, ਰੁਕ ਜਾ।
ਕੱਲਾ ਕੱਲਾ ਨਹੀਂ ਜਾਂਦਾ ਥੱਲੇ।
ਕੱਲੇ ਕੱਲਾ ਐ ਜ਼ਿਆਦਾ ਥੱਲੇ ਨੂੰ
ਆ ਗਿਆ।
ਜ਼ਿਆਦਾ ਉੱਚਾ ਜਿਹਾ ਹੋ ਗਿਆ ਨਾ।
ਆ ਜਾਓ।
ਫਿਰ ਮੈਂ ਕਿਹਾ ਫਾਰਸੀ ਬੋਲਿਆ ਤਾਂ ਬਸ
ਜਿਹੜਾ ਠੀਕ ਚੱਲਦਾ ਬਿੱਲ ਕੇ ਹੋ ਜਾਣੇ।
ਪਹਿਲਾਂ ਠੀਕ ਤਾਂ।
ਪੈਨ ਸਹੀ ਤਾਂ ਪਹਿਲਾਂ ਹੈ।
ਚਲੋ ਚੱਕਾ ਚੇਂਜ ਕਰੋ।
ਲੈ ਐਨ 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 ਨਾਲੇ ਪਲੇਟ ਪੂਰੀ ਪੂਰੀ ਟਿਕਦੀ ਇਹਦੇ ਚ।
ਹਾਂ
ਖਾਲੀ ਚਮਚਾ।
ਲੈ ਰੱਖੋ ਜ਼ਰਾ। ਆਓ ਜੀ ਆਓ, ਕੇਕ ਖਾਓ, ਪ੍ਰਭੂ ਦੇ ਗੁਣ ਗਾਓ।
ਹਾਂ ਹਾਂ,
ਵਾਹਿਗੁਰੂ ਸਾਰਿਆਂ ਨੂੰ ਇਹੋ ਜਿਹੇ ਮੌਕੇ ਬਖਸ਼ਦਾ ਰਹੇ ਮਹਾਰਾਜ
ਪਾਪਾ ਜੀ ਕੋ ਤੁਸੀਂ ਬੈਠੋ।
ਹੂੰ,
ਵੀ ਜਹਾਜ਼ਾਂ ਦੀ ਝਾਕੀ ਇੱਕ ਵਾਰ ਸਾਰੇ ਲੈ ਕੇ ਜਾਓ, ਚਾਹੇ ਇੰਡੀਆ ਤੋਂ ਇੰਡੀਆ ਦੇ ਹੋ ਲਵੇ, ਪਰ
ਸਾਰੇ ਲੈਣ। ਹਾਂ
ਤੇ ਰੱਬ ਚੀਜ਼ੀ ਲਾ ਦੀ, ਤੇਰੇ ਬਿਨਾਂ ਜੀ ਨਹੀਂ ਲੱਗਣਾ।
ਜ਼ਰੂਰ।
ਆਮਨੇ ਦਾ ਹੈ।
ਆ ਜਾਓ ਤੇ ਫਿਰ।
ਚਲੋ ਚਲੋ, ਆ ਗਏ ਆ ਗਏ ਆ ਗਏ। ਦਿਨ ਸ਼ਗਨਾਂ ਦਾ ਆਇਆ, ਅੱਜ ਦਿਨ ਸ਼ਗਨਾਂ ਦਾ ਆਇਆ, ਦਿਨ ਸ਼ਗਨਾਂ ਦਾ ਆਇਆ। ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਕਿਆ ਰੌਲਾ ਪੈ ਗਿਆ?
ਚਲੋ, ਸਤਿ ਸ੍ਰੀ ਅਕਾਲ।
ਆ ਚਾਚੇ ਦੀ ਕਾਰ।
ਕਿੰਨੇ ਸੋਹਣੇ ਲੱਗਦੇ ਆ। ਮੈਂ ਆਪਣੇ ਹੱਥਾਂ ਨਾਲ ਕੇਕ ਬਣਾਇਆ।
ਠੀਕ ਹੈ,
ਚਲੋ ਆ ਜਾਓ ਕੇਕ ਕੱਟੋ।
ਹਾਂ,
ਤੇ ਕਾਹਦੇ ਵਾਸਤੇ ਬਣਾਇਆ ਵੀ ਕੇਕ ਇਹ?
ਚਾਚਾ ਜੀ, ਸਤਿ ਸ਼੍ਰੀ ਅਕਾਲ।
have a safe journey, have a safe journey.
ਹੈਂ? ਅੱਛਾ, ਹੈ ਮੈਂ ਸੇਫ ਜਰਨੀ ਕਰਕੇ।
ਹਾਂ,
ਚਲੋ
ਚਲੋ ਕੱਟੋ ਫੇ, ਕੱਟੋ ਲੈ ਕੇ।
ਤਿੰਨੇ ਜਾਣੇ ਹੱਥ ਫੜ ਕੇ ਕੱਟੋ।
ਕਿੰਨੇ ਜਾਣਾ ਹੈ?
ਕੁਰਸੀ ਲਾ ਲਓ।
ਹਾਂ, ਤਿੰਨੇ ਜਾਣੇ।
ਲਓ ਜੀ, ਚਲੋ ਚੌਥਾ ਵੀ ਕੱਟੂਗਾ ਕਹਿੰਦੇ ਤੇ ਛੇਤੀ ਉਹ ਵੀ ਹੋਊਗਾ।
ਚਲੋ
ਤੂੰ ਵੀ ਜਾ, ਤੂੰ ਵੀ ਜਾ ਬਾਬੂ।
ਹਾਂ ਵੀ।
ਫੜ ਲਗਾ ਤੇ
ਚਲੋ
ਇਹ ਲਓ ਜੀ, ਆ ਜਾ ਪੁੱਤ।
Have a safe journey.
ਕੱਟ ਲਓ।
Have a safe journey.
ਆ ਲਓ, ਆ ਲਓ, ਆ ਲਓ।
ਚੱਲ।
ਛੇਤੀ ਛੇਤੀ ਜਾਓ, ਫਿਰ ਸਾਨੂੰ ਵੀ ਲੈ ਕੇ ਜਾਓ।
ਆ ਲੈ ਪਿਆ।
ਚਾਚੇ, ਤੈਨੂੰ ਥੋੜਾ ਜਿਹਾ ਮਿੱਠਾ ਦੇਣਾ।
ਮੈਂ ਤਾਂ ਲੈਣਾ ਥੋੜਾ ਜਿਹਾ।
ਬਸ ਇੰਨਾ ਕੁ ਦੇਣਾ, ਪਾਪਾ ਜੀ ਨੂੰ ਦੇ ਦੇਣਾ ਵੱਧ।
ਮੈਂ ਤਾਂ ਜਿੰਨਾ ਮਰਜ਼ੀ ਦੇ ਦਿਓ।
ਹਾਂ,
ਆ ਲਓ, ਆ ਲਓ ਬਾਈ, ਤੈਨੂੰ ਵੀ ਘੱਟੇ ਦੇਣਾ ਯਾਰ।
ਮੈਨੂੰ ਘੱਟ ਦੇ, ਚੱਲ ਕੋਈ ਥੋੜਾ ਜਿਹਾ ਐਂ ਕਰਕੇ। ਬਹੁਤ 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 ਲਓ ਜੀ।
ਚਲੋ ਜੀ,
ਐਨ ਵੀ ਦੋ ਸੌ ਸਾਡੇ ਨੂੰ।
ਤੁਸੀਂ ਵੀ ਕਰਾ ਦਿਓ ਵੀ ਮਿੱਠਾ।
ਆ ਲਓ।
ਕਰਾਉਨੇ ਆ।
ਸਵਾਦ ਤੁਸੀਂ ਦੱਸਦੇ ਹੀ ਨਹੀਂ ਵੀ।
Very good, very good.
Thank you.
ਪਾਪਾ ਜੀ, ਚਾਚੇ ਨੂੰ ਤਾਂ ਮਿੱਠਾ ਦੇ ਰਹਿਣੇ ਦੇ ਹੁਣ।
ਪਾਪਾ ਜੀ ਦਾ ਪੁੱਛ ਲਓ, ਪਾਪਾ ਜੀ ਦੱਸਦੇ ਹੁੰਦੇ ਕਿੰਨਾ ਵਧੀਆ।
ਹਾਂ ਪਾਪਾ ਜੀ, ਤੁਸੀਂ ਦੱਸੋ ਵੀ ਹਾਂ ਵੀ ਮੀਨਾ ਆਹ ਚੀਜ਼ ਦੀ ਕਮੀ ਆ, ਅਗਲੀ ਵਾਰ ਨੂੰ ਨਾ ਹੋ।
ਆ ਲਓ।
ਬਦਾਮ ਲੈ ਲੈ ਚਾਚੇ, ਮਿੱਠਾ ਨਾ ਖਾ, ਬਦਾਮ ਖਾ।
ਚੱਲ ਠੀਕ ਹੈ, ਲਿਆ। ਠੀਕ ਹੈ, ਠੀਕ ਹੈ।
ਮਿੱਠਾ ਹੀ ਨਹੀਂ ਦੇਣਾ।
ਹਾਂ ਹਾਂ।
ਬਦਾਮ ਤਾਂ ਦੇ ਸਕਦੇ ਆ। ਚਲੋ ਸੁੱਖੋ ਭੈਣ ਜੀ, ਤੁਸੀਂ ਵੀ।
ਹੁਣ ਜੇ ਤੁਸੀਂ ਸ਼ਗਨ ਵਿਹਾਰ ਲੱਗੇ ਕਰਨ ਕਰੋ ਪੂਰੇ ਆਪਣੇ।
ਵੀਰ ਜੀ ਦਾ ਵੀ ਕਰਾ ਦਈਏ। ਵੀਰ ਜੀ ਕਿੱਥੇ ਗਏ?
ਬਾਈ
ਘੌਂਸਲੇ ਮੈਂ।
ਲਓ, ਮੂੰਹ ਮਿੱਠਾ ਤਾਂ ਕਰਾ ਦਈਏ ਤੁਹਾਡਾ।
Thank you.
ਕਰਾ ਦੋ, ਕਰਾ ਦੋ।
ਇਹ ਕਾਕੇ ਨੇ ਦੇ ਸਾਰੇ।
Thank you.
ਲਓ, ਮੈਂ ਵੀ ਕਰਾ ਦਵਾਂ।
ਤੁਸੀਂ ਵੀ ਕਰਾ ਲਓ ਵੀਰ ਜੀ ਦਾ।
ਤੇ ਬੜਾ
ਕਰਨ ਦੀ ਕਮੀ ਜੀ ਮਹਿਸੂਸ ਹੁੰਦੀ ਆ ਹੁਣ,
ਲਓ ਜੀ।
ਹੂੰ।
ਹਨਾ?
ਉਹਨੂੰ ਦੇ ਦੇ ਮੜੇ।
Thank you.
ਉਹ ਪਿੱਛੇ ਉਹ ਖੜਾ ਹੈ, ਪਰਮਵੀਰ ਨੂੰ ਵੀ ਦੇ।
ਹਾਂ ਹਾਂ।
ਪਰਮਵੀਰ ਉਰੇ ਆ ਓਏ, ਕਰਾ ਉਹਦਾ ਮੂੰਹ ਮਿੱਠਾ।
ਕਾਜੂ ਸਾਰੇ ਬਦਾਮੇ ਦਿੰਦੇ ਤੇ ਮੈਂ ਕਾਜੂ ਦੇ ਦਿੱਤਾ।
ਉਹਨੂੰ ਵੀ ਖਿਲਾ ਉਧਰ। ਸ਼ਿਆ ਕਦੇ ਬਟ।
ਛੇਤੀ ਛੇਤੀ ਬਹੂ ਲੈ ਕੇ ਆ ਸੋਹਣੀ ਜੀ।
ਹਾਂ।
ਸੋਹਣੀ ਜੀ।
ਲੈ ਬੱਬੂ, ਕਾਕੇ ਦੇ ਨਾਂ ਦਾ ਖਾ ਲੈ, ਥੋੜੇ ਜਿਹਾ ਖਾ ਲੈ ਪੀਸ।
ਨਹੀਂ।
ਅੰਨਾ ਕੁ। ਨਹੀਂ ਖਾਣਾ ਫਿਰ ਮੈਂ ਖਾ ਲੂੰਗੀ, ਮੈਨੂੰ ਕਿਆ ਜਾਣਾ।
ਚੀਨੀ ਪਾ ਲਓ ਮਾੜੀ, ਦਹੀਂ ਦੀ ਚੀਨੀ।
ਚਲੋ ਬਈ, ਗਿੱਧਾ ਪਾ ਲਓ। ਚਲੋ।
ਹੋ ਗਈ ਜੀ ਤਿਆਰੀ ਜਾਣ ਦੀ।
ਇਹਨੂੰ ਤਾਂ ਹਰੀ 10 ਸਾਲ ਦਾ ਸਿੱਧੇ ਕੈਨੇਡਾ ਦਾ ਵੀਜ਼ਾ ਲੱਗਣਾ, 10 ਸਾਲ ਦਾ ਅਮਰੀਕਾ ਦਾ ਲੱਗਣਾ ਇਹਨੂੰ।
ਹੂੰ।
ਇਹਨੇ ਗਲਤ ਮੋੜ ਲਈ ਜੀ ਆਪੇ ਪਹੁੰਚ ਗਏ।
ਕੋਈ ਗੱਲ ਨਹੀਂ, ਆ ਜਾਣੀ, ਆ ਜਾਣੀ, ਆ ਜਾਣੀ, ਆ ਜਾਣੀ।
ਕੈਮਰਾ ਹੁੰਦਾ ਵਿੱਚ।
ਇਹ
ਮੂਹਰੇ ਤੇ ਗਿਰ ਜਾਣੀ।
ਮੁੜਾ ਮੁੜਾ ਪਿੱਛੇ ਨੂੰ,
ਹਾਏ, ਗੱਡੀ ਉਹਦੇ ਜਾਣੀ ਤੇ ਡਰ ਮੈਨੂੰ ਲੱਗਦਾ ਤਾਂ।
ਪਿੱਛੇ ਲਿਆ।
ਪਿੱਛੇ ਦੇ ਤੇਰੇ ਪਾਪਾ ਆਪਣਾ।
ਉਹ ਕਹਿੰਦਾ ਭਾਈ, ਕਹਿੰਦਾ ਕਿਆ ਹੋਇਆ?
ਉਧਰ ਪਰਾਂ ਤਾਰ ਕੇ ਆਂਦੇ ਹੋਣੇ।
ਕੋਈ ਨੀ, ਪਾਪਾ ਜੀ ਨੇ ਮੋੜ ਲੈਣੀ। ਹਾਂ, ਬਸ ਕਰ ਲੈ ਸਿੱਧੀ, ਹੁਣ ਕਰਨੀ ਹੈ।
ਥੋੜਾ ਵੀ ਥੱਲਾ ਥੱਲਾ ਆ ਜਾਣਾ ਫਿਰ ਇੱਧਰ। ਆਹੋ, ਥੱਲੇ ਲੱਗ ਜਾਣੀ ਸੀ ਮੂਹਰੇ ਤੇ।
ਪਾਣੀ ਪਿਲਾ।
ਸਰਬਜੀਤ ਨਹੀਂ ਪਹੁੰਚਿਆ ਸਾਡਾ ਹਾਲ।
ਬੰਦਾ ਖੋ ਗਿਆ ਬਾਈ।
ਹਾਂ, ਬੰਦਾ ਹੋ ਗਿਆ ਹੋਇਆ ਸਾਡਾ ਇੱਕ।
ਆ ਪਾਣੀ ਫੜ ਲਾ, ਪਾਣੀ ਫੜ ਲਾ।
ਸਰਬਜੀਤ ਨੂੰ ਕਰਦਾ ਫੋਨ ਵੀ ਕਿੱਥੇ ਰਹਿ ਗਿਆ ਉਹ।
ਦਾਦੀ ਨੂੰ ਪਾਣੀ ਫੜ ਲਾ, ਪਾਣੀ ਫੜ ਲੈ ਇੱਕ ਵਾਰ।
ਲਗਾ ਲਓ ਪਾਪਾ ਜੀ ਨੂੰ। ਚਲੋ ਬੈਠ ਜਾਓ ਪਾਪਾ ਜੀ, ਬੈਕ ਸਾਈਡ ਪਿੱਛੇ ਬੈਠੋ, ਹੌਲੀ ਹੌਲੀ ਇੱਧਰ
ਇਹਨੂੰ ਕਾਹਦੇ ਪਾਤਾ ਪਾਪਾ?
ਇਹ ਖੜੇ
ਬੈਠੋ ਜਾ ਕੇ।
ਪਹੁੰਚਿਆ ਨਹੀਂ ਆਇਆ ਸਰਬਜੀਤ।
ਕਰਦੇ ਹੁੰਦੇ ਆ।
ਹਾਂ।
ਸਰ ਜੀ ਨੂੰ ਆਉਂਦਾ ਹੀ ਨਹੀਂ।
ਪਾਣੀ ਲਈ ਖੜੀ ਆ ਉਹ।
ਹਾਂ।
ਪੈਸੇ ਦੋ, ਪੈਸੇ ਦੋ।
ਪਾਪਾ ਜੀ ਨੂੰ ਕਹੋ, ਪਹਿਲਾਂ ਦੇਖ, ਪਾਪਾ ਜੀ ਨੂੰ ਕਹਿ ਦੋ।
ਇਹਨੂੰ ਪੈਸੇ ਦੇ ਦਿਓ।
ਪਾਪਾ ਜੀ, ਪਾਪਾ ਜੀ, ਮੈਨੂੰ ਦੋਗੇ? ਪਾਪਾ ਨੂੰ, ਪਾਪਾ ਜੀ ਪੈਸੇ ਚਾਹੀਦੇ, ਪਾਣੀ ਲਈ
ਹਾਂ।
ਤੁਹਾਡੀ ਪਾਣੀ ਲਈ ਖੜੀ ਆ ਤੁਹਾਡੀ।
ਖੜੀਆਂ ਸੀ ਅਸੀਂ, ਪੈਸੇ ਲਈ ਖੜੀਆਂ ਦੋਏ ਜਣੀਆਂ।
ਉਹ ਆ ਜਾ, ਫੜ ਦੇ।